ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ Parvinder jit ਸਿੰਘ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ ਫੇਸਬੁੱਕ ਪੇਜ, ਨਾਲ ਹੀ ਇੰਸਟਾਗ੍ਰਾਮ ਤੇ YouTube। ਤੇ ਮੇਰੀ ਗੁਜ਼ਾਰਿਸ਼ ਵੀ ਹੈ ਸਾਰਿਆਂ ਨੂੰ, ਜਿੰਨੇ ਵੀ ਵਿਦੇਸ਼ਾਂ ਦੇ ਵਿੱਚ, ਦੇਸ਼ਾਂ ਦੇ ਵਿੱਚ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਜਿੰਨੇ ਸਾਡੇ ਪੰਜਾਬੀ ਵੀਰ ਭੈਣ ਭਰਾ ਜੋ ਵੀ ਸਾਨੂੰ ਵੇਖਣ ਵਾਲੇ ਆ, ਸਾਡਾ ਪੇਜ ਫਾਲੋ, ਸ਼ੇਅਰ, ਸਬਸਕ੍ਰਾਈਬ ਵੱਧ ਤੋਂ ਵੱਧ ਕਰਿਆ ਕਰੋ। ਇੰਸਟਾਗ੍ਰਾਮ ਵੀ ਵੇਖ ਲਿਆ ਕਰੋ, ਨਾਲ YouTube ਵੀ ਦੇਖ ਲਿਆ ਕਰੋ। ਹੁਣ ਆਪਾਂ ਢਿੱਲੋਂ ਸਾਹਿਬ ਨਾਲ ਗੱਲਬਾਤ ਕਰਦੇ ਆਂ। ਢਿੱਲੋਂ ਸਾਹਿਬ ਨਾਲ ਰੋਜ਼ ਦੀ ਤਰ੍ਹਾਂ ਅੱਜ ਨਵੀਂ ਕੋਈ ਟੌਪਿਕ, ਖਬਰਾਂ ਚੋਂ ਖਬਰ ਜਾਂ ਖਬਰਾਂ ਦਾ ਕੀ ਮਹੱਤਵ ਹੈ ਜੀ, ਉਹਦੇ ਬਾਰੇ ਤੁਸੀਂ ਗਿਆਨ ਦਿਓ ਸਾਨੂੰ। ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਇੱਕ ਕੱਲ੍ਹ ਪੋਸਟ ਪਾਈ ਸੀਗੀ ਜੀ, ਫੇਸਬੁੱਕ ਦੇ ਉੱਤੇ ਵੀ ਪਾਈ ਹੋਈ ਹੈ ਉਹ, ਤੇ ਪੇਜ ਦੇ ਉੱਤੇ ਵੀ ਪਾਈ ਹੈ, YouTube ਦੇ ਉੱਤੇ ਵੀ ਚੱਲ ਰਹੀ ਹੈ। ਉਹ ਪੇਜ ਦੇ ਵਿੱਚ ਤੁਸੀਂ ਇੱਕ ਮਤਲਬ ਰੱਖਿਆ ਹੋਇਆ ਸਿਸਟਮ ਵੀ ਕੱਲ੍ਹ ਨੂੰ ਅਹਿਮ ਖੁਲਾਸੇ ਹੋਣਗੇ। ਉਹ ਕੀ ਖੁਲਾਸੇ ਹੈ, ਉਹਨਾਂ ਬਾਰੇ ਸਾਨੂੰ ਦੱਸੋ। ਸਰੋਤਿਆਂ ਦੇ ਫੋਨ ਵੀ ਮੈਨੂੰ ਬਹੁਤ ਆਏ ਅੱਜ ਵੀ ਖੁਲਾਸੇ ਕਰੋ ਜੀ, ਕੀ ਖੁਲਾਸੇ ਕਰੋ ਜੀ, ਖੁਲਾਸੇ।
ਦੇਖੋ, ਖੁਲਾਸਾ ਅਹਿਮ ਹੈ, ਛੋਟਾ ਨਹੀਂ ਹੈ ਖੁਲਾਸਾ। ਅਸਲ ਦੇ ਵਿੱਚ ਇਹ ਹੈ ਕਿ 4 ਮਹੀਨੇ ਪਹਿਲਾਂ ਲੁਧਿਆਣੇ ਦੀ ਇੱਕ ਬੀਬੀ ਹੁੰਦੀ ਜਿਹਦਾ ਨਾਂ ਕੰਚਨ ਕੁਮਾਰੀ ਹੈ।
ਕੰਚਨ, ਠੀਕ ਹੈ ਜੀ।
ਤੇ ਉਹਨੂੰ ਕਮਲ ਕੌਰ ਭਾਬੀ ਵੀ ਕਹਿੰਦੇ।
ਹਾਂ, ਭਾਬੀ ਦੇ ਨਾਂ ਤੇ ਮਸ਼ਹੂਰ ਹੈ।
YouTube ਤੇ ਜਿੰਨੇ ਵੀ ਜਿਹੜੇ ਹੈਗੇ ਤੁਹਾਡੇ ਪਲੇਟਫਾਰਮ ਸੋਸ਼ਲ ਮੀਡੀਆ ਦੇ, ਇਹਦੇ ਉੱਤੇ ਬਹੁਤ ਜ਼ਿਆਦਾ ਐਕਟਿਵ ਸੀ।
ਜੀ। ਜੀ।
ਤੇ ਉਹ ਬੀਬੀ ਜਿਹੜੀਆਂ ਰੀਲਾਂ ਵਗੈਰਾ ਜੋ ਵੀ ਪਾਉਂਦੀ ਸੀ, ਉਹਦੇ ਵਿੱਚੋਂ ਮਤਲਬ ਜੇ ਆਪਾਂ ਕਹਿ ਦਈਏ ਲੱਚਰਤਾ, ਲੱਚਰਤਾ ਤੇ ਅਸ਼ਲੀਲਤਾ ਦੀ ਬਹੁਤ ਜ਼ਿਆਦਾ ਝਲਕ ਪੈਂਦੀ ਸੀ।
ਲੱਚਰਤਾ, ਬਿਲਕੁਲ। ਜੀ।
ਕੋਈ ਵੀ ਚੰਗਾ ਆਦਮੀ, ਕੋਈ ਵੀ ਧੀਆਂ ਭੈਣਾਂ ਵਾਲਾ ਬੰਦਾ, ਸੁਸਾਇਟੀ 'ਚ ਰਹਿਣ ਵਾਲਾ ਇੱਕ ਸੱਭਿਅਕ ਆਦਮੀ ਉਹਨਾਂ ਚੀਜ਼ਾਂ ਨੂੰ ਚੰਗਾ ਨਹੀਂ ਸਮਝਦਾ ਸੀ, ਉਹ ਦੇਖਣ ਯੋਗ ਨਹੀਂ ਸੀ ਜਿਸ ਕਿਸਮ ਦੀਆਂ ਉਹ ਗੱਲਾਂ ਬਾਤਾਂ ਕਰਦੀ ਸੀ। ਬਹੁਤ ਸਾਰੇ ਲੋਕ ਉਹਦੇ ਸੰਪਰਕ ਦੇ ਵਿੱਚ ਵੀ ਸੀ, ਉਹ ਲੋਕ ਵੀ ਜਿਨ੍ਹਾਂ ਨੇ ਸਮਾਜ ਸੁਧਾਰ ਦਾ ਠੇਕਾ ਲਿਆ ਹੋਇਆ ਹੈ, ਉਹ ਵੀ ਉਹਦੇ ਸੰਪਰਕ ਦੇ ਵਿੱਚ ਸੀ।
ਜੀ।
ਤੇ ਫਿਰ ਹੁੰਦਾ ਕੀ ਹੈ, ਉਹਨੂੰ ਕਿਹਾ ਜਾਂਦਾ ਕਿ ਬਠਿੰਡੇ ਗੱਡੀਆਂ ਦੀ ਇੱਕ ਆਪਾਂ ਕਰਨੀ ਹੈ ਰਿਪੇਅਰ ਨਹੀਂ ਜੀ, ਉਹਨਾਂ ਦੀ
ਰਿਪੇਅਰ। ਡੈਂਟਿੰਗ ਮੈਂਟਿੰਗ।
ਪਬਲਿਸਿਟੀ।
ਅੱਛਾ ਜੀ।
ਗੱਡੀਆਂ ਦੀ ਪਬਲਿਸਿਟੀ ਕਰਨੀ ਹੈ ਤੇ ਕਿਉਂਕਿ ਆਮ ਤੌਰ ਦੇ ਉੱਤੇ ਦੇਖਦੇ ਹਾਂ ਆਪਾਂ ਕਿ ਜਿਹੜੇ ਯੂਟਿਊਬਰ ਹੁੰਦੇ ਆ, ਉਹਨਾਂ ਨੂੰ ਇੱਕ ਤਰੀਕਾਕਾਰ ਹੁੰਦਾ ਬੋਲਣ ਦਾ ਵੀ ਤੁਸੀਂ ਉਹਦੀ ਆ ਕੇ ਸਾਡੀ ਗੱਡੀਆਂ ਦੀ ਪਬਲਿਸਿਟੀ ਕਰੋਗੇ ਉੱਥੇ, ਐਡ ਕਰ ਦਿਓ, ਜਿਹੜੀ ਸਾਡੀ ਦੁਕਾਨਦਾਰੀ ਹੋਊਗੀ, ਦੁਕਾਨਦਾਰੀ ਸਾਡੀ ਵਧੀਆ ਚੱਲੇ।
ਐਡ ਕਰ ਦਿਓ। ਜੀ।
ਇਹ ਹੁਣ ਕਹਿੰਦੀ ਵੀ ਚਲੋ ਠੀਕ ਆ, ਆਪਾਂ ਚੱਲਦੇ ਹਾਂ। ਮੈਂ ਹੁਣ ਜਿਹੜੀ ਅਗਲੀ ਗੱਲ ਦੱਸਾਂ, ਜਿਹੜੀ ਮੈਨੂੰ ਬਹੁਤ ਹੀ ਕਨਫੀਡੈਂਸ਼ੀਅਲ ਸੋਰਸਸ ਤੋਂ ਪਤਾ ਲੱਗਿਆ ਕਿ ਉਹਨਾਂ ਵਾਸਤੇ ਨਾ ਉਹ ਬੀਬੀ ਨਵੀਂ ਸੀ ਤੇ ਨਾ ਹੀ ਉਹ ਬੀਬੀ ਵਾਸਤੇ ਨਵੀਂ ਸੀ।
ਜੀ। ਬੀਬੀ ਵਾਸਤੇ।
ਪਹਿਲਾਂ ਵੀ ਉਹ ਇੱਕ ਦੂਜੇ ਦੇ ਬਹੁਤ ਕਰੀਬ ਰਹੇ ਹੈ। ਇੱਥੋਂ ਤੱਕ ਜਾਣਕਾਰੀ ਹੈ ਕਿ ਉਹ ਇੱਕ ਦੂਜੇ ਦੇ ਕਿਸੇ ਨਾ ਕਿਸੇ ਤਰੀਕੇ ਸਹਾਈ ਵੀ ਹੁੰਦੇ ਰਹੇ ਆ, ਮਦਦਗਾਰ ਵੀ ਰਹੇ।
ਅੱਛਾ ਜੀ।
ਜਿਹੜੇ ਵੱਡੇ ਸੀ, ਹਾਂ।
ਜੀ।
ਹੁਣ ਅਸਲ ਕਹਾਣੀ ਹੈ ਕਿ ਉੱਥੋਂ ਉਹਨੂੰ ਗੱਡੀ ਦੇ ਉੱਤੇ ਲਿਆ ਜਾਂਦਾ ਤੇ ਉਹਦੇ ਵਾਸਤੇ ਕਿਹਾ ਕਿਹਨੇ ਕਿ ਤੂੰ ਚੱਲ, ਉਹ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ।
ਅੱਛਾ ਜੀ।
ਉਹਨੇ ਕਿਹਾ ਸੀ ਤੂੰ ਚੱਲ, ਤੇ ਦੋ ਬੰਦੇ ਜਿਹੜੇ ਉਹਨੂੰ ਲੈ ਕੇ ਆਉਂਦੇ ਆ ਉੱਥੋਂ, ਉਹ ਹੈਗੇ ਆ ਜਸਪ੍ਰੀਤ ਸਿੰਘ ਮਹਿਰੋਂ ਦਾ ਤੇ ਨਿਮਰਜੀਤ ਸਿੰਘ ਹਰੀਕੇ ਪੱਤਣ ਦਾ।
ਜੀ।
ਇਹ ਦੋਨੋਂ ਬੰਦੇ ਉਹਨੂੰ ਗੱਡੀ ਤੇ ਲੈ ਕੇ ਆਉਂਦੇ ਹੈ ਤੇ ਫਿਰ ਉਹਦਾ ਮਰਡਰ ਹੋ ਜਾਂਦਾ ਹੈ।
ਦੋ ਬੰਦੇ। ਜੀ।
ਪਤਾ ਮਰਡਰ ਦਾ ਲੱਗਦਾ 11 ਜੂਨ ਨੂੰ, 2025 ਦੀ 11 ਜੂਨ ਨੂੰ ਆਦੇਸ਼ ਯੂਨੀਵਰਸਿਟੀ ਹੈ, ਜਿਹੜੀ ਮੈਡੀਕਲ ਯੂਨੀਵਰਸਿਟੀ ਹੈ, ਉਹਦੀ ਪਾਰਕਿੰਗ ਦੇ ਵਿੱਚੋਂ ਗੱਡੀ ਖੜੀ ਹੈ, ਜਿਹਦੇ ਵਿੱਚ ਬਦਬੂ ਆਉਣ ਲੱਗੀ।
ਜੀ। ਵਿੱਚੋਂ ਜੀ। ਜੀ।
ਜਾਣਕਾਰੀ ਮਿਲੀ, ਦੇਖਿਆ ਤੇ ਉਹਦੇ ਵਿੱਚ ਕਮਲ ਕੌਰ ਉਰਫ ਕੰਚਨ ਕੁਮਾਰੀ ਦੀ ਡੈੱਡ ਬੋਡੀ ਪਈ ਸੀ।
ਡੈਡ ਬੋਡੀ ਪਈ ਸੀ, ਬਿਲਕੁਲ।
ਪੁਲਿਸ ਨਾਲ ਦੀ ਨਾਲ ਹਰਕਤ ਦੇ ਵਿੱਚ ਆਈ। ਪੁਲਿਸ ਨੇ ਆ ਕੇ ਦੇਖਿਆ ਤੇ ਉਹਦੇ ਪਰਿਵਾਰ ਨਾਲ ਤਾਲਮੇਲ ਕੀਤਾ ਗਿਆ। ਪਰਿਵਾਰ ਨੇ ਦੱਸਿਆ ਕਿ ਫਲਾਂ ਬੰਦੇ ਇੱਥੋਂ ਲੈ ਕੇ ਗਏ।
ਜੀ।
ਬਹੁਤਾ ਲੰਬਾ ਸਮਾਂ ਨਹੀਂ ਲੱਗਿਆ ਕੇਸ ਨੂੰ ਟਰੇਸ ਕਰਨ ਦੇ ਵਿੱਚ, ਕੇਸ ਟਰੇਸ ਹੋ ਗਿਆ ਤੇ ਟਰੇਸ ਹੋਣ ਤੋਂ ਬਾਅਦ ਕੇਸ ਰਜਿਸਟਰ ਹੋਇਆ ਤੇ ਉਹਦੇ ਵਿੱਚ ਫਿਰ ਬੰਦੇ ਨਾਮਜ਼ਦ ਕੀਤੇ। ਇਹਦੇ ਵਿੱਚ ਨੰਬਰ 1 ਦੇ ਉੱਤੇ ਕੀਤਾ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਹਨੂੰ ਮਾਸਟਰਮਾਈਂਡ ਕਿਹਾ ਜਾਂਦਾ ਹੈ ਸਾਰੀ ਕਹਾਣੀ ਦਾ।
ਮਹਿਰੋਂ। ਜੀ।
ਉਹ ਤੋਂ ਬਾਅਦ ਨੰਬਰ 2 ਦੇ ਉੱਤੇ ਕੀਤਾ ਗਿਆ ਹੈ ਜਸਪ੍ਰੀਤ ਸਿੰਘ ਮਹਿਰੋਂ ਤੇ ਨੰਬਰ 3 ਦੇ ਉੱਤੇ ਨਿਮਰਜੀਤ ਸਿੰਘ ਹਰੀਨੋਂ ਤੇ ਚੌਥਾ ਜਿਹੜਾ ਹੈਗਾ ਉਹ ਹੈਗਾ ਹਰਜੀਤ ਸਿੰਘ ਸੋਹਲ ਹੈ।
ਜੀ। ਜੀ। ਠੀਕ ਹੈ ਜੀ।
ਇਹ ਝਬਾਲ ਥਾਣੇ ਦੇ ਵਿੱਚ ਪੈਂਦਾ ਸੋਹਲ, ਉੱਥੋਂ ਦੇ ਰਹਿਣ ਵਾਲੇ ਚਾਰ ਬੰਦੇ ਸੀ।
ਚਾਰ ਬੰਦੇ।
ਚਾਰਾਂ ਦੇ ਵਿੱਚੋਂ ਦੋ ਬੰਦੇ ਗ੍ਰਿਫਤਾਰ ਕਰ ਲਏ ਸੀ ਪੁਲਿਸ ਨੇ, ਜਸਪ੍ਰੀਤ ਤੇ ਨਿਮਰਜੀਤ।
ਜੀ।
ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਇਹਨਾਂ ਨੂੰ ਗ੍ਰਿਫਤਾਰੀ ਤੋਂ ਬਾਅਦ ਇਹਨਾਂ ਨੇ ਆਪਣਾ ਜੁਰਮ ਇਕਬਾਲ ਕਰ ਲਿਆ, ਸਾਰਾ ਕੁਝ ਕਹਿਤਾ ਕਿ ਅਸੀਂ ਇਸ ਵਜ੍ਹਾ ਨਾਲ। ਲੇਕਿਨ ਜਿਹੜਾ ਮਾਸਟਰਮਾਈਂਡ ਸੀ ਮਹਿਰੋਂ ਸਾਹਿਬ, ਅੰਮ੍ਰਿਤਪਾਲ ਸਿੰਘ ਮਹਿਰੋਂ, ਉਹਨੇ ਇਮੀਡੀਏਟ ਨਾਲ ਦੀ ਨਾਲ ਰਣਜੀਤ ਸਿੰਘ ਦੀ ਮਦਦ ਲਈ ਆਪਣੇ ਸਾਥੀ ਦੀ ਤੇ ਇੱਥੋਂ ਜਿਉਂ ਪੱਤਰੇ ਬਾਜੇ ਵਾਇਆ ਅੰਮ੍ਰਿਤਸਰ ਤੇ ਉਹ ਦੁਬਈ ਚਲਾ ਗਿਆ।
ਜੀ। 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 ਦੁਬਈ ਚਲਾ ਗਿਆ, ਬਿਲਕੁਲ ਜੀ।
ਦੁਬਈ ਜਾਣ ਤੋਂ ਬਾਅਦ ਹਾਹਾਕਾਰ ਮਚ ਗਈ, ਪੁਲਿਸ ਨੂੰ ਫੜਾ ਫੜਾਈ ਕਿਉਂ ਨਹੀਂ ਹੁੰਦੀ, ਪ੍ਰੋਸੈਸ ਸ਼ੁਰੂ ਹੋ ਗਿਆ, ਉਸ ਬੰਦੇ ਨੂੰ ਭਗੌੜਾ ਕਰਾਰ ਦੇਣ ਦੀ ਗੱਲ ਹੋ ਗਈ। ਇਧਰਲੇ ਪਾਸੇ ਦੇਖੀਏ ਤਾਂ ਆਪਾਂ ਪੁਲਿਸ ਨੇ ਚਲਾਨ ਪੇਸ਼ ਕਰਤਾ ਕੋਰਟ 'ਚ।
ਬਿਲਕੁਲ ਜੀ, ਬਿਲਕੁਲ।
ਉਹ ਚਲਾਨ ਪੇਸ਼ ਕਰਤਾ, ਚਲਾਨ ਪੇਸ਼ ਹੋਣ ਤੋਂ ਬਾਅਦ ਉਹਦੇ ਤੇ ਕੱਲ ਇੱਥੇ ਅਦਾਲਤ ਦੇ ਵਿੱਚ ਸੁਣਵਾਈ ਹੋਈ।
ਸੁਣਵਾਈ।
ਅਦਾਲਤ ਦੇ ਵਿੱਚ ਅਦਾਲਤ ਨੇ ਮੰਨਿਆ ਕਿ ਤੁਹਾਡੇ ਖਿਲਾਫ ਆ ਦੋਸ਼ ਜਿਹੜੇ ਹੈਗੇ ਆ, ਇਹ ਦੋਸ਼ ਮੁਕੱਦਮਾ ਚਲਾਉਣ ਯੋਗ ਹੈ, ਕੀ ਤੁਸੀਂ ਦੋਸ਼ਾਂ ਨੂੰ ਪ੍ਰਵਾਨ ਕਰਦੇ ਹੋ?
ਜੀ। ਜੀ।
ਉਹਨਾਂ ਦੋਵਾਂ ਨੇ ਕਹਿਤਾ ਜੀ ਨਹੀਂ, ਅਸੀਂ ਟ੍ਰਾਇਲ ਫੇਸ ਕਰਾਂਗੇ, ਅਸੀਂ ਬੇਗੁਨਾਹ ਤੇ ਇਹਦੀ ਜਿਹੜੀ ਹੈ ਸਾਡੀ ਸੁਣਵਾਈ ਕੀਤੀ ਜਾਵੇ।
ਜੀ। ਸੁਣਵਾਈ।
ਤਾਂ ਉਹ ਅਗਲੀ ਤਾਰੀਖ ਪੇਸ਼ੀ ਨਿਸ਼ਚਿਤ ਹੋ ਗਈ ਹੈ ਜੀ ਤੇ ਅਗਲੀ ਸੁਣਵਾਈ ਹੋਊਗੀ।
ਜੀ।
ਇਹਦੇ 'ਚ ਇੱਕ ਇੰਟਰਸਟਿੰਗ ਗੱਲ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀਡੀਓ ਪਾ ਕੇ ਇਹ ਇਕਬਾਲ ਕੀਤਾ ਕਿ ਹਾਂ, ਅਸੀਂ ਇਹਦਾ ਕਮਲ ਕੌਰ ਭਾਬੀ ਜਾਂ ਕੰਚਨ ਕੁਮਾਰੀ ਇਹਦਾ ਕਤਲ ਕੀਤਾ ਹੈ।
ਜੀ।
ਇਹ ਗੱਲ ਉਹਨੇ ਕਹਿ ਦਿੱਤੀ ਸਪਸ਼ਟ ਤੇ ਸਾਫ਼।
ਬਿਲਕੁਲ ਜੀ।
ਤੋ ਸੋ ਜੇ ਆਪਾਂ ਕਹੀਏ ਵੀ ਇਹਨੂੰ ਕੋਈ ਹਕੀਕਤ ਨੂੰ ਕਿਸੇ ਲੋੜ ਹੈ ਕਿ ਉਹ ਤਾਂ ਹੈ ਨਹੀਂ।
ਲੋੜ ਹੈ, ਬਿਲਕੁਲ।
ਤਾਂ ਉਹਨੇ ਨਾਲ ਇਹ ਵੀ ਗੱਲ ਕਹੀ ਵੀ ਕਮਲ ਕੌਰ ਕਿਉਂਕਿ ਇਹ ਲੱਚਰਤਾ ਤੇ ਅਸ਼ਲੀਲਤਾ ਫੈਲਾਉਂਦੀ ਹੈ, ਇਸ ਕਰਕੇ ਇਹਨੂੰ ਪ੍ਰਮੋਟ ਨਹੀਂ ਹੋਣ ਦਿੱਤਾ ਜਾਊਗਾ, ਅਜਿਹੀਆਂ ਗੱਲਾਂ ਕਹੀਆਂ।
ਹੂੰ।
ਇਹਦੇ ਨਾਲ ਹੀ ਫਿਰ ਵਾਰ-ਵਾਰ ਅੰਮ੍ਰਿਤਪਾਲ ਸਿੰਘ ਮਹਿਰੋਂ ਦੀਆਂ ਇਹ ਵੀਡੀਓਜ਼ ਆਉਂਦੀਆਂ ਰਹੀਆਂ ਕਿ ਜਿੱਥੇ ਕਿਤੇ ਵੀ ਕੁਝ ਹੋ ਰਿਹਾ ਹੈ, ਇਹੋ ਜਿਹਾ ਸਾਨੂੰ ਦੱਸੋ, ਸਾਡੇ ਸਿੰਘ ਮੌਕੇ ਤੇ ਪਹੁੰਚਣਗੇ।
ਜੀ। ਪਹੁੰਚਣਗੇ, ਬਿਲਕੁਲ।
ਪੰਜਾਬ ਦੇ ਵਿੱਚ ਕਈ ਸਾਰੀਆਂ ਵਾਰਦਾਤਾਂ ਹੋਈਆਂ, ਉੱਥੇ ਉਹ ਗੱਲ ਕਰਦੇ ਰਹੇ। ਅਗਲੀ ਗੱਲ ਮੈਂ ਦੱਸੂਗਾ ਇਹਦੇ 'ਚ ਕਿ ਜਿਹੜੇ ਇਹ ਮੁਲਜ਼ਮ ਸੀ, ਇਹਨਾਂ ਦੇ ਵਿੱਚੋਂ ਦੋ ਜਿਹੜੇ ਫੜੇ ਗਏ, ਉਹ ਬਿਲਕੁਲ ਸਾਬਤ ਸਬੂਤ ਨਿਹੰਗ ਸਿੰਘ ਬਾਣੇ ਦੇ ਵਿੱਚ ਸੀ ਔਰ ਅੰਮ੍ਰਿਤਪਾਲ ਸਿੰਘ ਵੀ ਉਹ ਬਾਣੇ ਦੇ ਵਿੱਚ ਕਰਦਾ ਰਹਿੰਦਾ ਹੁੰਦਾ ਸੀ।
ਜੀ। ਜੀ।
ਇਹ ਸਾਰੀ ਸਥਿਤੀ ਨੂੰ ਲੈ ਕੇ ਪੁਲਿਸ ਦੇ ਲਈ ਵੀ ਇੱਕ ਵੱਡੀ ਪ੍ਰੋਬਲਮ ਹੋ ਗਈ।
ਵੱਡੀ
ਪਤਾ ਲੱਗ ਗਿਆ ਕਿ ਉਹ ਬੰਦਾ ਦੁਬਈ 'ਚ ਹੈ। ਪੁਲਿਸ ਨੇ ਫਿਰ ਉਹਨੂੰ ਕਾਬੂ ਕਰਨ ਵਾਸਤੇ 29 ਜੁਲਾਈ ਨੂੰ ਇੱਕ ਲੁੱਕ ਆਊਟ ਨੋਟਿਸ ਹੈ ਜਿਹੜਾ ਉਹ ਜਾਰੀ ਕਰ ਦਿੱਤਾ।
ਨੋਟਿਸ ਜਾਰੀ ਕਰਤਾ, ਬਿਲਕੁਲ।
ਇਹ ਲੁੱਕ ਆਊਟ ਜਿਹੜਾ ਨੋਟਿਸ ਹੈ, ਇਹਨੂੰ ਆਪਾਂ ਅਲੱਗ-ਅਲੱਗ ਕਿਸਮ ਦਾ ਦੇਖ ਲੈਂਦੇ ਹਾਂ। ਕਿਤੇ ਰੈੱਡ ਹੁੰਦਾ ਹੈ, ਕਿਤੇ ਕੁਛ ਹੁੰਦਾ ਹੈ, ਕਿਤੇ ਕਿਤੇ ਅਲੱਗ-ਅਲੱਗ ਕਿਸਮ ਦੇ ਨੋਟਿਸ ਹੁੰਦੇ ਆ। ਮੈਨੂੰ ਇਹ ਨਹੀਂ ਪਤਾ ਵੀ ਇਹਦੇ ਵਾਸਤੇ ਕਿਹੜਾ ਨੋਟਿਸ ਉਹਨਾਂ ਨੇ ਜਾਰੀ ਕੀਤਾ, ਲੇਕਿਨ ਲੁੱਕ ਆਊਟ ਨੋਟਿਸ ਜਾਰੀ ਕਰਤਾ।
ਜੀ। ਜਾਰੀ ਕੀਤਾ। LOC।
LOC, ਹਾਂ, ਉਹ ਲੁੱਕ ਆਊਟ ਸਰਕੂਲਰ ਵੀ ਕਹਿ ਸਕਦੇ, ਨੋਟਿਸ ਵੀ ਕਹਿ ਸਕਦੇ।
ਜੀ।
ਉਹਦੇ ਤੇ ਕੀ ਹੋਇਆ, ਇੰਟਰਪੋਲ ਦੇ ਜ਼ਰੀਏ ਹੋ ਜਾਂਦਾ ਹੈ, ਉਹ ਦੁਬਈ ਦੀ ਪੁਲਿਸ ਕੋਲ ਤੇ ਦੁਬਈ ਦੀ ਸਰਕਾਰ ਕੋਲ ਚਲਾ ਗਿਆ ਕਿ ਜੀ ਆ ਸਾਨੂੰ ਬੰਦਾ ਚਾਹੀਦਾ ਤੇ ਤੁਹਾਡੇ ਦੇਸ਼ ਦੇ ਵਿੱਚ ਇਹਦੀ ਕਾਰਵਾਈ ਕਰੋ।
ਜੀ। ਚਲਾ ਜਾਂਦਾ।
ਜਿਹੜੀ ਹੁਣ ਆਪਣੇ ਕੋਲ ਸਟੀਕ ਜਿਹੜੀ ਇਨਫੋਰਮੇਸ਼ਨ ਹੈ, ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਦੁਬਈ ਦੀ ਪੁਲਿਸ ਨੇ ਕਾਬੂ ਕਰ ਲਿਆ।
ਜੀ। ਕਾਬੂ ਕਰ, ਠੀਕ ਹੈ।
ਉਹ ਇਸ ਵੇਲੇ ਦੁਬਈ ਦੀ ਪੁਲਿਸ ਦੀ ਹਿਰਾਸਤ ਵਿੱਚ ਹੈ।
ਜੀ।
ਹਿਰਾਸਤ ਵਿੱਚ ਹੈ, ਪਰ ਉਹਨੂੰ ਅਗਲੀ ਕਾਰਵਾਈ ਉਹਦੇ ਤੇ ਕੀ ਉਹਨੂੰ ਇੰਡੀਆ ਦੇ ਹਵਾਲੇ ਕੀਤਾ ਜਾਊਗਾ, ਪੰਜਾਬ ਪੁਲਿਸ ਬਠਿੰਡੇ ਉਹਨੂੰ ਲੈ ਕੇ ਆਊ, ਇਹ ਹਾਲੇ ਤੱਕ ਸੰਭਵ ਨਹੀਂ, ਕਿਉਂਕਿ ਜਿਹੜੀਆਂ ਪ੍ਰੋਸੀਡਿੰਗਸ ਉਹਨਾਂ ਨੂੰ ਚਾਹੀਦੀਆਂ ਕਿ ਕੀ ਇਹ ਬੰਦਾ ਕਤਲ ਦੇ ਵਿੱਚ ਦੋਸ਼ੀ ਹੈ, ਕੀ ਇਹ ਬੰਦਾ ਚਾਹੀਦਾ ਹੈ, ਇਹਦੇ ਸੰਬੰਧ ਵਿੱਚ ਸਾਨੂੰ ਜਿਹੜੀ ਹੈਗੀ ਹੈ ਕੋਈ ਤੁਸੀਂ ਜਿਹੜੀ ਹੈ ਲਿਖਤੀ ਪੜ੍ਹਤੀ, ਖਾਸ ਕਰਕੇ ਇਸ ਮਾਮਲੇ 'ਚ ਸਭ ਤੋਂ ਵੱਡਾ ਸਬੂਤ ਹੁੰਦੀ ਹੈ FIR, ਕਿ FIR ਭੇਜੋ।
ਜੋ ਸੰਭਵ ਨਹੀਂ। ਜੀ। ਜੀ। FIR।
ਸ਼ਾਇਦ ਮੇਰਾ ਖਿਆਲ ਹੈ ਵੀ ਜਦੋਂ ਇਹਨਾਂ ਨੇ ਕੇਸ ਬਣਾਇਆ ਸੀ, ਇਹਨਾਂ ਨੇ FIR ਨਾਲ ਭੇਜਤੀ ਸੀ, ਉਹ ਸਾਰਾ ਕੁਝ ਕਰਕੇ ਉਹਦੀ ਅੰਗਰੇਜ਼ੀ 'ਚ ਟ੍ਰਾਂਸਲੇਸ਼ਨ ਵਗੈਰਾ ਕਰਤੀ ਸੀ।
ਨਾਲ, ਬਿਲਕੁਲ ਬਿਲਕੁਲ।
ਪਰ ਇਹ ਜਿਹੜੇ ਦੇਸ਼ ਹੈ ਖਾੜੀ ਦੇ ਦੇਸ਼, ਖਾੜੀ ਦੇ ਦੇਸ਼ਾਂ ਦੀ ਜਿਹੜੀ ਲੈਂਗੁਏਜ ਹੈ ਉਹ ਅਰਬੀ ਹੈ, ਤਾਂ ਉੱਥੇ ਜਿਹੜੀ ਹੈਗੀ ਆ ਉਹਨਾਂ ਨੂੰ ਅੰਗਰੇਜ਼ੀ ਭਾਵੇਂ ਆਉਂਦੀ ਹੋਵੇ, ਲੇਕਿਨ ਉਹਨਾਂ ਨੇ ਆਪਣੇ ਰਿਕਾਰਡ ਦੇ ਵਿੱਚ ਲਾਉਣਾ ਹੈ।
ਜੀ। ਜੀ। ਅਰਬੀ ਹੈ।
ਤੇ ਇਹ ਪਤਾ ਲੱਗਿਆ ਮੈਨੂੰ ਦੁਬਈ ਤੋਂ ਮੇਰੇ ਸੂਤਰਾਂ ਤੋਂ ਹੀ ਕਿ ਉਹਨਾਂ ਨੇ ਇਹ ਗੱਲ ਕਹੀ ਹੈ ਬਠਿੰਡਾ ਪੁਲਿਸ ਜਾਂ ਪੰਜਾਬ ਪੁਲਿਸ ਨੂੰ ਕਿ ਜਿਹੜੀ ਹੈ ਉਹ FIR ਦੀ ਅਰਬੀ ਚ ਟ੍ਰਾਂਸਲੇਸ਼ਨ ਕਰਵਾ ਕੇ ਸਾਨੂੰ ਭੇਜਾ।
ਸਭ ਭੇਜੋ।
ਇਹ ਹੁਣ ਮੈਨੂੰ ਨਹੀਂ ਪਤਾ ਵੀ ਇਹਨਾਂ ਦੇ ਕੋਲੇ ਤਾਹਾਂ ਤੋਂ ਉੱਪਰ ਆ ਗਈ ਕਿ ਨਹੀਂ ਆਈ, ਇਹਨਾਂ ਨੇ ਭੇਜਿਆ ਜਾਂ ਨਹੀਂ ਭੇਜਿਆ, ਲੇਕਿਨ ਹੁਣ ਤੱਕ ਗੱਲ ਬਣ ਗਈ।
ਬਿਲਕੁਲ ਜੀ, ਬਿਲਕੁਲ। ਨਹੀਂ ਭੇਜਿਆ। ਜੀ।
ਇਹ ਗੱਲ ਬਣ ਗਈ ਹੈ, ਬੰਦਾ ਹਿਰਾਸਤ ਦੇ ਵਿੱਚ ਹੈ, ਉਹਨੂੰ ਭਾਰਤ ਦੇ ਹਵਾਲੇ ਕਰਨ ਦਾ ਪ੍ਰੋਸੈਸ ਸ਼ੁਰੂ ਹੋ ਗਿਆ ਔਰ ਆਪਾਂ ਉਮੀਦ ਕਰਦੇ ਹਾਂ ਕਿ ਜਲਦੀ ਹੀ ਉਹ ਜਿਹੜੀ ਹੈ ਭਾਰਤ ਦੇ ਵਿੱਚ ਆ ਜਾਣਾ ਹੈ, ਉਹਨੂੰ ਪੁਲਿਸ ਲੈ
ਮਤਲਬ ਇਹ ਕਹਾਂਗੇ ਆਪਾਂ ਵੀ ਮਹਿਰੋਂ ਸਾਹਿਬ ਗ੍ਰਿਫਤਾਰ ਹੋ ਚੁੱਕੇ ਦੁਬਈ ਦੇ ਵਿੱਚ,
ਹਮ ਆਪਾਂ ਨੂੰ ਕਹਾਂਗੇ ਹਿਰਾਸਤ ਚ ਲੈ, ਬਕਾਇਦਾ ਗ੍ਰਿਫਤਾਰੀ ਤਾਂ ਜਿਹੜੀ ਹੈ ਨਾ ਉਹ ਤਾਂ ਇੰਡੀਆ 'ਚ ਪੈਣੀ ਹੈ, ਉਹ ਤਾਂ ਬਠਿੰਡੇ ਪੈਣੀ ਹੈ ਗ੍ਰਿਫਤਾਰੀ ਆ ਕੇ।
ਹਿਰਾਸਤ 'ਚ, ਬਿਲਕੁਲ। ਇੰਡੀਆ 'ਚ ਪੈਣੀ। ਜੀ।
ਹੁਣ ਅਗਲੀ ਗੱਲ ਕੀ ਹੈ ਕਿ ਕਮਲ ਕੌਰ ਜਿਹੜੀ ਹੈਗੀ ਹੈ, ਕਮਲ ਕੌਰ ਭਾਬੀ ਕਹਿ ਲਓ ਉਹਨੂੰ, ਕੰਚਨ ਕੁਮਾਰੀ ਕਹਿ ਲਓ, ਜੋ ਕੁਛ ਉਹ ਕੰਮ ਕਰਦੀ ਸੀ ਅਸੀਂ ਉਸ ਕੰਮ ਨਾਲ ਬਿਲਕੁਲ ਸਹਿਮਤ ਨਹੀਂ, ਲੇਕਿਨ ਭਾਰਤ ਦਾ ਕਾਨੂੰਨ ਅਜਿਹੀ ਗੱਲ ਦਿੰਦਾ ਕਿ ਹਰ ਬੰਦੇ ਨੂੰ ਬੋਲਣ ਦਾ ਅਧਿਕਾਰ ਹੈ।
ਜੋ ਬਿਲਕੁਲ ਨਹੀਂ ਹੈ, ਬਿਲਕੁਲ ਨਹੀਂ। ਅਧਿਕਾਰ।
ਪਰ ਜਿਸ ਢੰਗ ਦੇ ਨਾਲ ਕਮਲ ਕੌਰ ਨੂੰ ਉੱਥੋਂ ਲਿਆਂਦਾ ਗਿਆ, ਉਹਨੂੰ ਵਿਸ਼ਵਾਸ ਦੇ ਵਿੱਚ ਲਿਆ ਗਿਆ ਤੇ ਵਿਸ਼ਵਾਸ ਫਿਰ ਜਿਹੜਾ ਹੈਗਾ, ਉਹ ਵਿਸ਼ਵਾਸ ਜਿਹੜਾ ਹੈਗਾ ਤੋੜਿਆ ਗਿਆ।
ਲਿਆ ਗਿਆ। ਤੋੜਿਆ ਗਿਆ।
ਇਹ ਗੱਲ ਜਿਹੜੀ ਹੈ, ਮੇਰੇ ਖਿਆਲ ਮੁਤਾਬਕ ਜੇ ਆਪਾਂ ਸਿੱਖ ਧਰਮ ਦੀ ਗੱਲ ਕਰੀਏ ਤਾਂ ਸਿੱਖ ਧਰਮ ਦੇ ਵਿੱਚ ਤਾਂ ਇਹ ਕਦੇ ਨਹੀਂ ਹੈ ਕਿ ਜੇ ਤੁਸੀਂ ਕਿਸੇ ਨੂੰ ਵਿਸ਼ਵਾਸ ਲੈ ਲਓ ਤਾਂ ਫਿਰ ਵਿਸ਼ਵਾਸ ਤੋੜੋ।
ਵਿਸ਼ਵਾਸ ਤੋੜੋ, ਬਿਲਕੁਲ।
ਧੋਖੇ ਨਾਲ ਨਹੀਂ ਮਾਰਨਾ ਚਾਹੀਦਾ। ਆਪਾਂ ਵੇਖਿਆ ਬਹੁਤ ਸਾਰੇ ਲੋਕ ਅਜਿਹੇ ਹੈ ਜਿਹੜੇ ਪਹਿਲਾਂ ਮਤਲਬ ਜਿਹੜੇ ਹੈ ਬੰਦੇ ਨੂੰ ਵਿਗਾੜ ਕੇ ਕਰਦੇ ਆ ਕਾਰਵਾਈ। ਵਿਗਾੜ ਕੇ ਕਾਰਵਾਈ ਕਰਨ ਵਾਲੀ ਗੱਲ ਵੱਖਰੀ ਹੁੰਦੀ ਹੈ ਤੇ ਜਿਹੜੀ ਧੋਖੇ ਨਾਲ ਮਾਰਨਾ ਉਹ ਵੱਖਰੀ ਗੱਲ ਹੈ। ਕੁੱਲ ਮਿਲਾ ਕੇ ਆਪਾਂ ਦੇਖੀਏ ਤਾਂ ਮੇਰੇ ਖਿਆਲ ਮੁਤਾਬਕ ਇੱਕ ਵੱਡੀ ਖਬਰ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਹੈਗਾ, ਉਹ ਨਾ ਸਿਰਫ ਪੰਜਾਬ ਵਾਸਤੇ, ਬਠਿੰਡੇ ਵਾਸਤੇ, ਇੰਡੀਆ ਵਾਸਤੇ, ਇੰਟਰਨੈਸ਼ਨਲ ਲੈਵਲ ਤੇ ਵੱਡੀ ਖਬਰ ਇਸ ਲਈ ਹੈ ਕਿਉਂਕਿ ਸਿੱਖ ਜਗਤ ਹੈ ਜਿਹੜਾ, ਉਹ ਸਾਰੀ ਦੁਨੀਆ 'ਚ ਹੈ, ਪੰਜਾਬੀ ਭਾਈਚਾਰਾ ਸਾਰੀ ਦੁਨੀਆ ਦੇ ਵਿੱਚ ਹੈ ਔਰ ਇਹ ਜਿਹੀਆਂ ਖਬਰਾਂ ਜਿਹੜੀਆਂ ਹੈਗੀਆਂ, ਇਹਦੇ ਵਿੱਚ ਉਹਨਾਂ ਦੀ ਦਿਲਚਸਪੀ ਵੀ ਹੁੰਦੀ ਹੈ।
ਵੱਡੀ ਗੱਲ, ਬਿਲਕੁਲ, ਬਹੁਤ ਵੱਡੀ।
ਸਾਡਾ ਮਤਲਬ ਇਹ ਨਹੀਂ ਕਿ ਅਸੀਂ ਸਨਸਨੀਖੇਜ ਕੋਈ ਮਸਾਲਾ ਪੇਸ਼ ਕਰਨਾ। ਸਾਡਾ ਮਤਲਬ ਇਹ ਹੈ ਕਿ ਜਿਹੜੀ ਸੂਚਨਾ ਹੈ, ਜਿਹੜੀ ਸੂਚਨਾ ਸਾਡੇ ਕੋਲੇ ਆਉਂਦੀ ਹੈ, ਅਸੀਂ ਆਪਣੇ ਦਰਸ਼ਕਾਂ ਨੂੰ ਉਹ ਇਮੀਡੀਏਟ ਮੁਹੱਈਆ ਕਰਵਾਈ।
ਮੁਹੱਈਆ ਕਰਾਈ।
ਆਪਾਂ ਜੋ ਵਾਅਦਾ ਕੀਤਾ ਸੀ ਆਪਣੇ ਦਰਸ਼ਕਾਂ ਦੇ ਨਾਲ, ਉਹਦੇ ਮੁਤਾਬਕ ਆਪਾਂ ਇਹ ਅੱਜ ਪ੍ਰੋਗਰਾਮ ਪੇਸ਼ ਕੀਤਾ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ ਫੇਸਬੁੱਕ ਪੇਜ, YouTube ਤੇ ਇੰਸਟਾਗ੍ਰਾਮ ਜੋ ਵੀ ਹੈ, ਇਹਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ।